ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਬਾਈ ਲੋਕ ਕਹਿੰਦੇ ਆ ਕਿ ਰੱਤੇ ਗੋਲੇ ਨਹੀਂ ਉੱਡਦੇ ਗਰਮੀ 'ਚ। ਅੱਜ ਰਥੜੀਆਂ ਪਿੰਡ ਬਾਈ ਰੋਮੇ ਮਲੋਟ ਦਾ ਆਹਾ ਗੂੜਾ ਰੱਤਾ ਗੁੜ ਰੰਗਾ ਬਹੁਤ ਭੈੜਾ ਉੱਡਿਆ ਜੀ, ਜਿੰਨਾ ਕਹਿ ਲਓ ਤੁਸੀਂ। ਤੇ ਵਾਧੇ ਵਾਲੀ ਬਾਜੀ ਜਿੱਤੀ ਇਹਨੇ ਤੇ ਬਹੁਤ ਸੋਹਣਾ ਉੱਡਿਆ ਜੀ। ਗੂੜਾ ਰੱਤਾ ਜਿਹਨੂੰ ਲੋਕ ਕਹਿੰਦੇ ਆ ਗੁੜ ਰੱਤੇ ਤੇ ਗੋਲੇ ਨਹੀਂ ਜਿੱਤਦੇ, ਇਹ ਗੂੜਾ ਰੱਤਾ ਉਹ। ਤੇ ਬਾਈ ਜੀ ਅੱਗ ਹੀ ਵਰਦੀ ਸੀਗੀ ਤੇ ਸੱਸੀ ਵਾਲੇ ਟਿੱਬਿਆਂ 'ਚੋਂ ਲੋ ਸ਼ੂਕਦੀ ਸੀ। ਠੀਕ ਹੈ ਜੀ। ਤੇ ਇੰਨੀ ਭੈੜੀ ਗਰਮੀ ਬਹੁਤ ਘੱਟ ਚੱਲਦੀ ਹੈ, ਲੋ ਆਉਂਦੀ ਸੀ ਪੂਰੀ ਸ਼ੂਕਦੀ ਬਾਈ ਹਨੇਰੀ ਵਾਂਗੂ, ਤੇ ਲੋ ਦੇ ਵਿੱਚ ਉੱਡਿਆ ਅੱਜ ਇਹ ਰੱਤਾ ਸਾਡੇ ਰੋਮਾ ਜੀ ਮਲੋਟ ਦਾ। ਤੇ ਵਾਧੇ ਵਾਲੀ ਬਾਜੀ ਜਿੱਤੀ ਇਹਨੇ ਅੱਜ ਭੂਰੀ ਵਰਗਿਆਂ ਨਾਲ। ਤੇ ਪਾਰਟੀ ਚੱਲ ਰਹੀ ਹੈ ਸਾਡੀ, ਐਂਡਿੰਗ ਪਾਰਟੀ ਕਹਿ ਲਓ ਤੁਸੀਂ ਬਾਜੀ ਤੋਂ ਬਾਅਦ ਦੀ। ਤੇ ਜੋਨੀ ਬਰਾੜ ਰਥੜੀਆਂ ਦੇ ਘਰੇ ਗ੍ਰਹਿ ਵਿਖੇ ਸਾਰੇ ਕਬੂਤਰਬਾਜ਼ ਬੈਠੇ ਆ। ਠੀਕ ਹੈ ਜੀ, ਆਪਾਂ ਖਾਸ ਇਹ ਬਲੌਗ ਰੱਤੇ ਵਾਸਤੇ ਸੀਗਾ ਜਿਹੜਾ ਕਹਿੰਦੇ ਗਰਮੀ 'ਚ ਨਹੀਂ ਉੱਡਦੇ। ਬਾਈ ਜੀ ਸਾਰੇ ਧਨੰਦਰ ਖਿਡਾਰੀ ਬੈਠੇ ਆ, ਮੈਂ ਤਾਂ ਪਹਿਲਾਂ ਰੱਖੀ ਜਾਂਦਾ ਬਾਈ। ਤੇ ਸਰਪੰਚ ਸਾਹਿਬ ਨੇ ਦਿਨੇ ਬਹੁਤ ਰੱਜਵੀਂ ਜਿੰਨੀ ਕਹਿ ਲਓ ਤੁਸੀਂ ਸੇਵਾ ਕਰੀ, ਤੇ ਹੁਣ ਜਾਣ ਵੇਲੇ ਵੀ ਸ਼ਾਮ ਵਾਲਾ ਵੀ ਕਹਿ ਲਓ ਤੁਸੀਂ ਖਾਣਾ ਦਾਣਾ ਇੱਥੋਂ ਹੀ ਹੋ ਕੇ ਜਾਣਾ। ਤੇ ਸਾਰੇ ਸਾਡੇ ਜਿਹੜੇ ਕਹਿ ਲਓ ਤੁਸੀਂ ਬਾਜੀ ਦੇ ਇੰਚਾਰਜ ਮੁੱਢ ਸਾਡੇ ਏਰੀਏ ਦੇ ਤੇ ਸਾਡੀਆਂ ਬਾਜ਼ੀਆਂ ਦੇ ਤੇ ਸਾਡੇ ਏਰੀਏ ਦੇ ਮੁੱਢ ਜਿਹੜੇ ਆ ਉਹ ਰਹਿ ਗਏ ਬਈ ਇਕੱਲੇ ਜੋਨੀ ਸਾਹਿਬ ਦੀ ਪਾਰਟੀ 'ਤੇ। ਤੇ ਈਵਨਿੰਗ ਪਾਰਟੀ ਚੱਲ ਰਹੀ ਹੈ। ਤੇ ਹੋਰ ਬਾਈ ਕੋਈ ਵੱਧ ਘੱਟ ਆਖਿਆ ਗਿਆ ਹੋਵੇ, ਗਲਤੀ ਫਲਤੀ ਮਾਫ ਕਰਿਓ ਜੀ। ਤੇ ਬਹੁਤ ਸੋਹਣੀ ਬਾਜੀ ਹੋਈ, ਰਥੜੀਆਂ ਜਿਵੇਂ ਅੱਜ ਤੱਕ ਹੁੰਦੀ ਹੈ ਉਵੇਂ ਹੀ ਅੱਜ ਬਾਜੀ ਹੋਈ। ਤੇ ਯੂਪੀ, ਦਿੱਲੀ, ਚੰਡੀਗੜ੍ਹ, ਲੁਧਿਆਣਾ ਤੇ ਕੋਈ ਏਰੀਆ ਨਹੀਂ ਬਚਿਆ ਜੀ। ਉੱਤਰ ਭਾਰਤ ਸਾਰਾ ਸੀ ਕਹਿ ਲਓ ਜੀ, ਰਾਜਸਥਾਨ, ਹਰਿਆਣਾ, ਯੂਪੀ, ਦਿੱਲੀ। ਤੇ ਪਰ ਬਾਜੀ ਮਲੋਟ ਏਰੀਏ ਨੇ ਆਪਦੇ ਘਰੇ ਹੀ ਰੱਖ ਲਈ ਜੀ। ਪਹਿਲੇ ਤਿੰਨੇ ਚ- ਨਾਮ ਮਲੋਟ ਏਰੀਏ ਦੇ ਘਰੇ ਹੀ ਰਹਿ ਗਏ ਜੀ। ਮਲੋਟ ਦੇ ਤੇ ਰਥੜੀਆਂ ਦੇ ਪੰਜ ਕਿਲੋਮੀਟਰ ਇੱਧਰ ਤੇ ਪੰਜ ਇੱਧਰ, ਸਾਰੇ ਇੱਥੇ ਹੀ ਰੱਖ ਲਏ ਬਾਈ ਚ ਸਰਪੰਚ ਸਾਹਿਬ ਨੇ ਸਾਡੇ ਨੇ ਨਾਮ। ਮਲੋਟ ਵਾਲੇ ਜਿੱਤ ਗਏ ਦੋ ਕਬੂਤਰ, ਇੱਕ ਭੂਰੀ ਮਾਹੂ ਵਾਲਿਆਂ ਦਾ ਜੀ। ਤੇ ਵਾਧੇ 'ਚ ਵੀ ਰੋਮਾ ਮਲੋਟ ਤੇ ਭੂਰੀ ਹੈ।
ਕਾਪੀ ਤੇ ਧੀਰਾ ਮਾਖਾ ਉਹਦੀ ਟੀਮ ਸੀ।
ਹਾਂਜੀ,
ਕਾਪੀ ਤੇ ਧੀਰਾ ਮਾਖਾ ਤੇ ਉਹਦੀ ਟੀਮ ਸੀ।
ਹਾਂ, ਧੀਰਾ ਮਾਖਾ ਤੇ ਉਹਦੀ ਟੀਮ ਸੀ ਕਾਪੀ ਤੇ।
ਇੱਕ ਸੌ ਵੀਹ ਕਬੂਤਰ ਛੁੱਟੇ ਸੀਗੇ।
ਹੂੰ ਤੇ ਇੱਕ ਸੌ ਵੀਹ ਕਬੂਤਰ ਛੁੱਟੇ ਸੀ ਤੇ ਉੱਨੀ ਕਬੂਤਰ ਸੌਰੀ। ਤੇ ਬਹੁਤ ਵਧੀਆ ਇਨਸਾਫ ਹੋਇਆ।
ਕੋਈ ਰੌਲਾ ਰੱਪੇ ਤੋਂ ਬਿਨਾਂ ਬਹੁਤ ਹੀ ਸਾਫ਼ ਸੁਥਰੇ ਢੰਗ ਨਾਲ ਬਾਜੀ ਨੇਪਰੇ ਚੜ੍ਹ ਗਈ। ਅਤੇ ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਆਪਣਾ Shonki Mann ਚੈਨਲ ਸਬਸਕ੍ਰਾਈਬ ਕਰੋ, ਕਮੈਂਟ ਕਰੋ, ਲਾਈਕ ਕਰਿਓ ਵੀਰ। ਓਕੇ ਬਾਈ ਜੀ, ਗੁੱਡ ਈਵਨਿੰਗ ਐਵਰੀਬਾਡੀ।